ਸਾਭ ਜੀ ਬਿਕਮ ਸਿੰਘ ਮਜੀਠੀਆ ਦੇ ਤੇ ਪੰਜਾਬ ਬੀਜੀ ਰੈਂਚ ਬੀਦੋ ਬਲੋ ਛਾਪੇ ਮੈਨੂੰ ਤਬਾਦ ਬਦਾ ਇਕ ਸੁਖਬਾ ਸਿੰਘ ਖੈਰਾ ਬੁੱਧਵਾਲ ਨੂੰ ਸੁਣਨੀ ਅਕਾਦੀ ਦੱਦੇ ਆਗੂ ਬਿਕਮ ਸਿੰਘ ਮਜੀਠੀਆ ਦੇ ਹੱਕ ਵਿੱਚ ਛਮਾ ਆਏ अधिकारत फेसबुक खाते ते वीडियो ख़ैरा में छापेमारी जी निंदा कई ऐं उन्हनि राजनीति बदलाखरी कारवाई दसिया इदलाखोरी हमले जी मगत निखेधी कर आदमी बिना किसी गिरफ्तारी उन्होंने अंबरसर वाले धक्के बे सन जिस घर छोटे बच्चे हैं उन्होंने पता ही रही है ये ਦਾ ਹੈ ਕਿ ਪੰਜਾਬ ਨੂੰ ਫੁੱਲ ਜੁ ਚੁਟੇ ਤੇ ਹੈ ਬੇਕਮੀ ਸਿੰਘਾ ਮਰਜੀਆ ਜਿੰਨ ਤੱਕ ਹੋਤੇ ਚਕਾ ਖਲਾਬ ਤਿੱਖਾ ਬਲੋਜ ਜਾਇ ਕਾ ਨਹੀਂ ਜਾਣੇ ਜਾਂਦੇ ਹਨ ਇਸ ਲਈ ਚਕਾ ਉਹਨ ਨੂੰ ਦਬਾਉਂਦੇ ਜੇ ਕਿ ਲਬੀ ਇਹ ਹਮਲਾ ਕਰਕੇ ਉਹਨਾਂ ਨੇ ਆਪਣੀ ਨਵਲਤ ਦਿਆ ਕਾਨੂੰ ਬਣਾਇਆ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਮੈਂ ਜੋ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਦੇ ਘਰੇ ਇੱਕ ਡਾਕੂ ਵਾਂਗੂ ਪੁਲਿਸ ਨੇ ਰੇਡ ਕੀਤਾ ਉਹਦੀ ਸਖਤ ਸ਼ਬਦਾਂ ਚ ਨਿਖੇਧੀ ਕਰਦੀ ਹਾਂ ਯਾਦ ਰਹੇ ਕਿ ਆਪਾਂ ਆਪਣੇ ਸਭ ਦੇ ਪਰਿਵਾਰ ਨੇ ਬਿਕਰਮ ਮਜੀਠੀਆ ਦੀ ਜਿਹੜੀ ਵਾਈਫ ਆ ਉਹ ਪੰਜਾਬ ਦੀ ਇੱਕ ਚੁਣੀ ਹੋਈ ਐਮਐਲਏ ਆ ਉਦੇ ਜੋ ਛੋਟੇ ਛੋਟੇ ਬੱਚੇ ਨੇ ਔਰ ਜੋ ਇਹ ਆ ਰੇਡ ਹੋਇਆ ਨਾ ਵਿਜੀਲੈਂਸ ਵੱਲੋਂ ਇਹ ਇਹਦਾ ਮਕਸਦ ਸਿਰਫ ਇੱਕ ਆ ਕਿ دہشت ਪਾਉਣੀ ਆ ਸਾਰੇ ਪੰਜਾਬ ਦੇ ਵਿੱਚ ਵਿਰੋਧੀਆਂ ਨੂੰ ਇੱਕ ਸੁਨੇਹਾ ਦੇਣਾ ਕਿ ਕਿਵੇਂ ਅਸੀਂ ਆਪਣੇ ਵਿਰੋਧੀਆਂ ਦੇ ਘਰਾਂ ਦੇ ਅੰਦਰ ਵੜ ਕੇ ਡਾਕਾ ਮਾਰ ਕੇ ਉਹਨਾਂ ਦੇ ਬੱਚਿਆਂ ਨੂੰ ਉਹਨਾਂ ਦੇ ਪਰਿਵਾਰਾਂ ਨੂੰ ਭੈ ਪੀਤ ਕਰਕੇ ਅਸੀਂ ਪੰਜਾਬ ਦੀ ਆਵਾਜ਼ ਬੰਦ ਕਰਾਉਣੀ ਜਾਣਦੇ ਹਾਂ ਇਹ ਕਰਤੂਤ ਹੈ ਭਗਵੰਤ ਮਾਨ ਦੇ ਔਰ ਇਹਦੇ ਪਿੱਛੇ ਅਰਵਿੰਦ ਕੇਜਰੀਵਾਲ ਦਾ ਬਹੁਤ ਵੱਡਾ ਹੱਥ ਹੈ ਇਹ ਉਹਦੇ ਕਹਿਣ ਤੇ ਹੋ ਰਿਹਾ ਸਾਰਾ ਕੁਝ ਔਰ ਮੈਂ بار بار ਕਹਿ ਰਿਹਾ ਸੀਗਾ ਕਿ ਅੱਜ ਪੰਜਾਬ ਪੁਲਿਸ ਸਟੇਟ ਵਿੱਚ ਤਬਦੀਲ ਹੋ ਗਿਆ ਪੁਲਿਸ ਰਾਜ ਇੱਥੇ ਪੰਜਾਬ ਦੇ ਵਿੱਚ ਝੂਠੇ ਪੁਲਿਸ ਮੁਕਾਬਲੇ ਹੋ ਰਹੇ ਨੇ ਪੰਜਾਬ ਦੇ ਥਾਣਿਆਂ ਵਿੱਚ ਇਹ ਸਟਾਫਾਂ ਵਿੱਚ ਨੌਜਵਾਨਾਂ ਨੂੰ ਉਹਨਾਂ ਦੇ ਪ੍ਰਾਈਵੇਟ ਪਾਰਟਸ ਤੇ ਕਰੰਟ ਲਾ ਕੇ 3rd ਡਿਗਰੀ ਟੌਰਚਰ ਕਰਕੇ ਮਾਰਿਆ ਜਾ ਰਿਹਾ ਆ ਲੇਕਿਨ ਸਰਕਾਰ ਦੇ ਉੱਤੇ ਕੋਈ ਜੂ ਨਹੀਂ ਸਰਕ ਰਹੀ ਔਰ ਦੂਸਰੀ ਗੱਲ ਮੈਂ ਕਹਿਣਾ ਚਾਹੁੰਦਾ ਕਿ ਇਹ ਜਿਹੜਾ ਵਿਜੀਲੈਂਸ ਦਾ ਛਾਪਾ ਹੈ ਇਹ ਅਗਰ ਵਿਜੀਲੈਂਸ ਜੇ ਤੁਸੀਂ ਵਿਕਸਿਤ ਦੇਸ਼ਾਂ ਵਿੱਚ ਜਾਓਗੇ ਜਾਂ ਇਵਨ ਆਪਣੇ ਦੇਸ਼ ਵਿੱਚ ਵੀ ਤੁਸੀਂ ਇਹ ਕਹਿਣਾ ਚਾਹੁੰਦੇ ਨਾ ਕਿ ਸਰੋਤਾਂ ਤੋਂ ਜ਼ਿਆਦਾ ਆਮਦਨ ਜਾਂ ਜਾਇਦਾਦ ਬਣਾਈ ਜਾਂ ਵਿਕਰਮਜੀਤ ਜੀ ਨੇ ਤੇ ਉਹਦੀ ਤੁਸੀਂ ਪੂਰੀ ਤਹਿਕੀਕਾਤ ਕਰੋ ਕਵੈਸਚਨਿੰਗ ਕਰੋ ਉਹਦੇ ਤੋਂ ਸਬੂਤ ਮੰਗੋ ਉਹਦੇ ਤੋਂ ਵੇਰਵਾ ਮੰਗੋ ਉਹਦੇ ਤੋਂ ਸਾਰੇ ਬੈਂਕ ਅਕਾਊਂਟ ਵੈਸੀ ਪੁਲਿਸ ਲੈ ਸਕਦੀ ਆ ਔਰ ਸਾਰਾ ਮਸਲਾ ਚੱਕ ਕੇ ਤੁਸੀਂ ਅਦਾਲਤ ਵਿੱਚ ਰੱਖ ਦਿਓ ਜਿਵੇਂ ਕਿਸੇ ਵੇਲੇ ਕੈਪਟਨ ਅਮਰਿੰਦਰ ਸਿੰਘ ਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਉਹਨਾਂ ਦੇ ਪਰਿਵਾਰ ਦਾ ਜਿਹੜਾ ਡਿਸਪਰੋਪੋਰਸ਼ਨੇਟ ਐਸੈਟ ਦਾ ਕੇਸ ਸੀਗਾ ਉਹ ਸਾਰਾ ਚੱਕ ਕੇ ਸ਼ਾਇਦ ਮੁਹਾਲੀ ਦੀ ਅਦਾਲਤ ਵਿੱਚ ਰੱਖ ਦਿੱਤਾ ਸੀਗਾ ਅਦਾਲਤ ਦੀ ਮਰਜ਼ੀ ਆ ਉਹਨਾਂ ਨੂੰ ਤਲਬ ਕਰੇ ਉਹਨਾਂ ਨੂੰ ਜੇਲ੍ਹ ਭੇਜੇ ਲੇਕਿਨ ਜਿਹੜਾ ਇਹ ਪੁਲਿਸ ਦਾ ਇਸ ਤਰ੍ਹਾਂ ਨਾਲ ਕੰਦਾ ਟੱਪ ਕੇ ਤੀਤੀ ਆਦਮੀਆਂ ਦੀ ਜਾ ਕੇ ਦਹਿਸ਼ਤ ਪੋਣਾ ਔਰ ਇਹਨਾਂ ਦੇ ਕੋਲ ਕੋਈ ਵਾਰੈਂਟ ਨਹੀਂਗਾ ਯਾਦ ਰਹੇ ਜਦੋਂ ਮੈਨੂੰ ਅਰੈਸਟ ਕੀਤਾ ਸੀ ਮੇਰੇ ਚੰਡੀਗੜ੍ਹ ਦੇ ਘਰੋਂ ਮੈਂ ਬਹੁਤ ਵਾਰ ਪੁੱਛਿਆ ਪੁਲਿਸ ਨੂੰ ਫਾਜ਼ਿਲਕਾ ਤੋਂ ਚਲ ਕੇ ਆਏ ਸੀਗੇ ਕਿ ਤੁਹਾਡੇ ਕੋਲ ਕੋਈ ਸਰਚ ਵਾਰੈਂਟ ਹੈ ਤੁਹਾਡੇ ਕੋਲ ਮੈਨੂੰ ਅਰੈਸਟ ਕਰਨ ਦਾ ਕੋਈ ਵਾਰੈਂਟ ਹੈ ਕੁਝ ਨਹੀਂ ਸੀਗਾ ਇਹ ਗੈਰਕਾਨੂੰਨੀ ਆ ਔਰ ਜੋ ਕੁਝ ਪਿਛਲੇ ਸਮੇਂ ਭਗਵੰਤ ਮਾਨ ਦੀ ਸਰਕਾਰ ਨੇ ਬਦਲਾਖੋਰੀ ਦੇ ਤਹਿਤ ਜਿੰਨੇ ਮੁਕੱਦਮੇ ਦਰਜ ਕੀਤੇ ਬਹੁਤੇ ਮੁਕੱਦਮੇ ਖਾਰਜਕਾ ਹੋ ਚੁੱਕੇ ਨੇ ਬਹੁਤੇ ਮੁਕਦਮੇ ਪੰਜਾਬ ਰਿਆਨ ਹਰਿਆਣਾ ਹਾਈ ਕੋਰਟ ਨੇ ਕੋਸ਼ਿਸ਼ ਕਰ ਚੁੱਕੇ ਨੇ ਜਿਹੜਾ ਮੇਰੇ ਤੇ ਡਰੱਗਸ ਦਾ ਇਹਨਾਂ ਨੇ ਝੂਠਾ ਮੁਕਦਮਾ ਬਣਾਇਆ ਸੀ 9 ਸਾਲ ਪੁਰਾਣਾ ਉਹਦੀ ਟ੍ਰਾਇਲ ਸਟੇ ਕੀਤੀ ਹੋਈ ਹੈ ਸੁਪਰੀਮ ਕੋਰਟ ਆਵੰਡਿਆ ਨੇ ਔਰ ਸੁਪਰੀਮ ਕੋਰਟ ਤੋਂ ਭੱਜਦੀ ਪੰਜਾਬ ਸਰਕਾਰ ਉੱਤੇ ਪੇਸ਼ ਨਹੀਂ ਹੋ ਰਹੀ ਹੁਣ ਛੁੱਟੀਆਂ ਤੋਂ ਬਾਅਦ ਉਹ ਕੇਸ ਲੱਗੇਗਾ ਲੇਕਿਨ ਮੈਂ ਸਮਝਦਾ ਕਿ ਬੜੇ ਅਫਸੋਸ ਦੀ ਗੱਲ ਆ ਬੜੇ ਭਗਵੰਤ ਮਾਨ ਲਈ ਬਹੁਤ ਇਹ ਕਾਇਰਤਾ ਦਾ ਕੰਮ ਹੈ ਕੋਈ ਦਲੇਰੀ ਨਹੀਂਗੀ ਤੁਸੀਂ ਪੰਜਾਬ ਦਾ ਅਧੀ ਪੁਲਿਸ ਦਾ ਤੇ ਅਮਲੇ ਦੇ ਸਹਾਰਾ ਲੈ ਕੇ ਤੇ ਆਪਣੇ ਵਿਰੋਧੀਆਂ ਦੇ ਉੱਤੇ ਹਮਲੇ ਕਰ ਰਹੇ ਮੈਂ ਪੁੱਛਣਾ ਚਾਹੁੰਦਾ ਕੇਜਰੀਵਾਲ ਤੇ ਭਗਵੰਤ ਮਾਨ ਨੂੰ ਕਦੀ ਕਿਸੇ ਬੋਕਰ ਪਾਰਟੀ ਦੀ ਜਾਂਚ ਕਰਾਈ ਵਿਜਲੈਂਸ ਤੋਂ ਜਿਹੜੇ ਵੱਡੇ ਵੱਡੇ ਆਈਐਸ ਅਫਸਰ ਜਿਨ੍ਹਾਂ ਨੇ ਕਰੋੜਾਂ ਸੈਂਕੜੇ ਕਰੋੜਾ ਰੁਪਏ ਪੰਜਾਬ ਦੇ ਲੁੱਟਲੇ ਨੇ ਬਹੁਤ ਵੱਡੇ ਵੱਡੇ ਘੁਟਾਲੇ ਹੋ ਰਹੇ ਨੇ ਇੱਕ ਸਾਈਜ਼ ਦਾ ਘੁਟਾਲਾ ਹੋ ਰਿਹਾ ਪੰਜਾਬ ਦੇ ਵਿੱਚ ਜੀਐਸਟੀ ਦਾ ਘੁਟਾਲਾ ਹੋ ਰਿਹਾ ਦੇਖੋ ਆਈਐਸ ਅਫਸਰਾਂ ਦੇ ਪਰਿਵਾਰਾਂ ਨੇ ਇੱਕ ਜ਼ਮੀਨ ਐਕਵਾਇਰ ਹੋਣੀ ਸੀ ਮੁਹੱਲੇ ਦੇ ਵਿੱਚ ਬੜੀ ਇੰਪੋਰਟੈਂਟ ਕੀਮਤੀ ਉਹਦੇ ਚ ਫਰਜ਼ੀ ਅ ਅਮਰੂਦਾਂ ਦੇ ਬਾਗ ਦਿਖਾਏ ਸੀਗੇ ਤੁਸੀਂ ਸਾਰੇ ਅੱਛੀ ਤਰ੍ਹਾਂ ਜਾਣਦੇ ਬਿਜ਼ਨਸ ਨੇ ਤਹਿਕੀਕਾਤ ਵੀ ਕਰ ਲਈ ਸੀਗੀ ਮਸਲਾ ਵੀ ਸਾਰਾ ਇਕੱਠਾ ਕਰ ਲਿਆ ਲੇਕਿਨ ਉਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ ਸੋ ਇਹਦਾ ਮਤਲਬ ਪੱਕਾ ਪੱਕ ਪੱਕ ਪਾਤੀ ਕਾਰਵਾਈ ਪੰਜਾਬ ਦੀ ਪੁਲਿਸ ਦੀ ਵਿਜੀਲੈਂਸ ਦੀ ਭਗਵੰਤ ਮਾਨ ਦੀ ਸਰਕਾਰ ਦੀ ਹੋ ਰਹੀ ਆ ਔਰ ਕੇਜਰੀਵਾਲ ਆਪਾਂ ਸਾਰੇ ਜਾਣਦੇ ਕਿ ਵਿਕਰਮ ਜੀਠਿਆ ਇੱਕ ਵੋਕਲ ਕ੍ਰਿਟਿਕ ਆ ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਦਾ ਸਾਡੇ ਕੋਈ ਮਤਭੇਦ ਹੋ ਸਕਦੇ ਆ ਆਇਡੀਓਲੋਜੀਕਲ ਡਿਫਰੈਂਸ ਪਰ ਮੈਂ ਇਹ ਸਮਝਦਾ ਕਿ ਅੱਜ ਕੱਲੇ ਮੈਨੂੰ ਨਹੀਂ ਸਾਰੀਆਂ ਪਾਰਟੀਆਂ ਦੇ ਆਗੂਆਂ ਨੂੰ ਮੋਰੇ ਆਣ ਕੇ ਵਿਕਰਮ ਜੀਠੀਏ ਦੇ ਹੋਏ ਇਸ ਬਦਲਾਖੋਰੀ ਦੇ ਜੋ ਉਹਨਾਂ ਨੇ ਰੇਡ ਕੀਤਾ ਵਾ ਗੈਰ ਕਾਨੂੰਨੀ ਕੀਤਾ ਵਾ ਔਰ ਉਹਦੇ ਤੇ دہشت ਪਾਉਣ ਦੇ ਨਜ਼ਰੀਏ ਨੇ ਕੀਤਾ ਉਹਦੇ ਬੱਚਿਆਂ ਤੇ ਉਹਦੀ ਉਹਦੀ ਘਰਵਾਲੀ ਨੂੰ ਪੈ ਪੀਤ ਕਰਨ ਦੇ ਨਜ਼ਰੀਏ ਨੇ ਕੀਤਾ ਇਹ ਸਾਰੇ ਆਗੂਆਂ ਨੂੰ ਆਣ ਕੇ ਉੱਥੇ ਮੋਰੇ ਕੰਡੈਮ ਕਰਨਾ ਚਾਹੀਦਾ ਨਿਖੇਦੀ ਕਰਨੀ ਚਾਹੀਦੀ ਆ ਔਰ ਕੱਠੇ ਹੋ ਕੇ ਇਸ ਜ਼ਾਲਮ ਸਰਕਾਰ ਦੀ ਇਸ ਪੁਲਿਸ ਰਾਜ ਦਾ ਇਸ ਪੁਲਿਸ ਸਟੇਟ ਦਾ ਦਬ ਕੇ ਵਿਰੋਧ ਕਰਨਾ ਚਾਹੀਦਾ ਕਿਉਂਕਿ ਅੱਜ ਵਿਕਰਮਜੀਠੀ ਨਾ ਹੋਇਆ ਵਾ ਕੱਲ ਨੂੰ ਕਿਸੇ ਹੋਰ ਨਾ ਹੋ ਸਕਦਾ ਕੱਲੇ ਆਗੂਆਂ ਦੀ ਗੱਲ ਨਹੀਂ ਥੱਲੇ ਜਨਤਾ ਨਾ ਹੋ ਸਕਦਾ ਵਾ ਔਰ ਇੱਕ ਛੋਟੀ ਜੀ ਇਲੈਕਸ਼ਨ ਕਾਦੀ ਜਿੱਤਲੀ ਹੈ ਪੁੱਤਰਗੇ ਨੇ ਫਿਰ ਔਰ ਜਿਹੜਾ ਅਸਲ ਮੰਡੇਟ ਸੀਗਾ ਉਹ ਲੋਕ ਸਭਾ ਦਾ ਸੀਗਾ 13 ਚੋਂ 10 ਸੀਟਾਂ ਹਾਰ ਕੇ ਕੋਈ ਸਬਕ ਨਹੀਂ ਸਿੱਖਿਆ ਆ ਤਾਂ ਜਿਹੜੀ ਲੁਧਿਆਣੇ ਦੀ ਇਲੈਕਸ਼ਨ ਜਿੱਤੀ ਆ ਆਪਾਂ ਸਾਰੇ ਜਾਣਦੇ ਕਿ ਇੱਕ ਜਮਨੀ ਚੋਣ ਸਰਕਾਰ ਵਾਸਤੇ ਸਾਰਾ ਅਮਲਾ ਪੈਸਾ ਆ ਜਿਹੜਾ ਕਹਿੰਦੇ ਯੁੱਧ ਨਸ਼ੇ ਵਿਰੁੱਧ ਫਰੌਡ ਸ਼ਰਾਬ ਔਰ ਪਤਾ ਨਹੀਂ ਕੀ ਰਾਸ਼ਨ ਤੇ ਕੱਪੜੇ ਵੰਨਦੇ ਸਾਰੇ ਤੁਸੀਂ ਸਾਰਿਆਂ ਨੇ ਫੜ ਲੇ ਗ੍ਰੋਸ ਮਿਸਯੂਜ਼ ਕਰਕੇ ਇੱਕ ਲੁਧਿਆਣਾ ਦੀ ਬਾਇਲੈਕਸ਼ਨ ਜਿਮਨੀ ਚੋਣ ਜਿੱਤ ਕੇ ਇਹ ਦੁਬਾਰਾ ਫਿਰ ਲੋਕਾਂ ਨੂੰ ਦਿਖਾਉਣੇ ਚਾਹੁੰਦੇ ਨੇ ਕਿ ਅਸੀਂ ਪੰਜਾਬ ਦੇ ਵਿੱਚ ਕਿਸੇ ਨੂੰ ਬੋਲਣ ਨਹੀਂ ਦੇਵਾਂਗੇ ਅੱਛਾ ਕੇਜਰੀਵਾਲ ਨੂੰ ਮੈਂ ਪੁੱਛਣਾ ਚਾਹਉਣਾ ਕਿ ਇੱਕ ਪਾਸੇ ਤਾਂ ਤੂੰ ਵਿਕਰਮਜੀਠੇ ਤੋਂ ਮਾਫੀ ਮੰਗੀ ਹੋਈ ਹੈ ਜੇ ਤੂੰ ਐਡਾ ਹੀ ਦਲੇਰ ਸੀ ਕਿ ਜੇ ਵਿਕਰਮਜੀਠਿਆ ਐਡਾ ਹੀ ਵੱਡਾ ਗੁਨਾਹਗਾਰ ਸੀਗਾ ਤੇ ਫਿਰ ਉਸ ਡਿਫਰਮੇਸ਼ਨ ਕੇਸ ਵਿੱਚ ਕੇਜਰੀਵਾਲ ਨੇ ਵਿਕਰਮਜੀਠੇ ਤੋਂ ਮਾਫੀ ਕਿਉਂ ਮੰਗੀ ਹੈ ਇਹਦਾ ਮਤਲਬ ਇਹ ਆ ਕਿ ਹੁਣ ਪੁਲਿਸ ਦੇ ਰਾਹੀਂ ਆਪਣੀ ਜੋ ਨਫ਼ਰਤ ਇਹਨਾਂ ਦੇ ਮਨਾਂ ਦੇ ਵਿੱਚ ਹੈ ਉਹ ਆਪਣੇ ਵਿਰੋਧੀਆਂ ਦੇ ਖਿਲਾਫ ਕੱਢ ਰਹੇ ਨੇ ਔਰ ਜਦੋਂ ਭਾਜਪਾ ਦੀ ਸਰਕਾਰ ਇਹਨਾਂ ਨੂੰ ਉੱਥੇ ਦਿੱਲੀ ਫੜਦੀ ਆ ਈਡੀ ਤੇ ਸੀਬੀਆਈ ਇਹਨਾਂ ਦੇ ਜਾਂਚ ਕਰਦੀ ਹਾਲਾਂਕਿ ਇਹਨਾਂ ਦੇ ਘੁਟਾਲੇ ਬਹੁਤ ਵੱਡੇ ਨੇ ਇਹਨਾਂ ਚਲੋ ਵਿਕਰਮਜੀਠਿਆ ਆ ਪੰਜਾਬ ਦੇ ਤਾਂ ਕੁਝ ਲੱਖਾਂ ਦੇ ਜਾਂ ਕੁਝ 1-2-4 ਕਰੋੜ ਰੁਪਏ ਦਾ ਕੱਢਣ ਦੀ ਗੱਲਾਂ ਉੱਥੇ 2-2000 ਕਰੋੜ ਰੁਪਏ ਦੇ ਘੁਟਾਲੇ ਨੇ 2000 ਕਰੋੜ ਰੁਪਏ ਦਾ ਸ਼ਰਾਬ ਘੁਟਾਲਾ 2000 ਕਰੋੜ ਰੁਪਏ ਦਾ ਕਲਾਸਰੂਮ ਘੁਟਾਲਾ ਜਿਹਦੇ ਚ ਇਹਨਾਂ ਨੇ ਫਿਰ ਅੰਦਰ ਜਾਣਾ ਜਿਲ੍ਹੇ ਚ ਔਰ ਇਹਨਾਂ ਦੀਆਂ ਜ਼ਮਾਨਤਾਂ ਡੇਡ ਡੇਡ ਸਾਲ ਸਸੋਡੀਆਂ ਤੇ ਸਤਿੰਦਰ ਜੈਨ ਤੇ ਇਵਨ ਅਰਵਿੰਦ ਕੇਜਰੀਵਾਲ ਲੰਬਾ ਸਮਾਂ ਜੇਲ੍ਹ ਚ ਰਹੇ ਸੁਪਰੀਮ ਕੋਰਟ ਤੋਂ ਜ਼ਮਾਨਤਾਂ ਹੋਈਆਂ ਇਹਦਾ ਮਤਲਬ ਕੁਝ ਤਾਂ ਹੋਣਾ ਘੁਟਾਲਿਆਂ ਦੇ ਵਿੱਚ ਹੋਊਗਾ ਜਿਹੜਾ ਸੁਪਰੀਮ ਕੋਰਟ ਤੋਂ ਜਾ ਕੇ ਜ਼ਮਾਨਤਾਂ ਹੋਈਆਂ ਲੇਕਿਨ ਉਹਨੂੰ ਬਦਲਾਖੋਰੀ ਕਹਿੰਦੇ ਨੇ ਔਰ ਆਪਣੇ ਆਪ ਨੂੰ ਫਿਰ ਹਕ ਥਾਪੜ ਥਾਪੜ ਕੇ ਕਹੀ ਜਾਂਦੇ ਸੀ ਕਟੜ ਮਾਨਦਾਰ ਸਾਰੇ ਦੇਸ਼ ਵਿੱਚ ਇਹਨਾਂ ਦਾ ਪਰਦਾ ਫਾਸ਼ ਹੋ ਚੁੱਕਾ ਦਿੱਲੀ ਦੀ ਇਲੈਕਸ਼ਨ ਲੋਕਾਂ ਨੇ ਉੱਥੋਂ ਹਰਾ ਚੁੱਕੇ ਨੇ ਕੇਜਰੀਵਾਲ ਨੂੰ ਆਪਣੀ ਸੀਟ ਤੋਂ ਹਰਾ ਚੁੱਕੇ ਸਸੋਢੀ ਨੂੰ ਆਪਣੀ ਸੀਟ ਤੋਂ ਹਰਾ ਚੁੱਕੇ ਨੇ ਲੇਕਿਨ ਕੋਈ ਇਸ ਗੱਲ ਦਾ ਅਹਿਸਾਸ ਨਹੀਂਗਾ ਉੱਥੇ ਕਹਿੰਦੇ ਬਦਲਾਖੋਰੀ ਕਰ ਰਹੀ ਹੈ ਬੀਜਪੀ ਤੇ ਜਦੋਂ ਪੰਜਾਬ ਦੇ ਵਿੱਚ ਇਹਨਾਂ ਦੇ ਆਖੇ ਪੁਲਿਸ ਤੇ ਆਪਣੇ ਵਿਰੋਧੀਆਂ ਤੇ ਚਾਹੇ ਕੋਈ ਆ ਚਾਹੇ ਉਹ ਖਹਿਰਾ ਹੋਵੇ ਚਾਹੇ ਬਾਜਵਾ ਦੇਖੋ ਲੀਡਰ ਆਫ ਆਪੋਜੀਸ਼ਨ ਦੇ ਖਿਲਾਫ ਸਿਰਫ ਬੋਲਣ ਤੇ ਇੱਕ ਮﻘਦਮਾ ਦਾਇਰ ਕਰਕੇ ਉਹਨੂੰ ਸੱਦਿਆ ਜਾ ਰਿਹਾ ਵਾ ਚਾਹੇ ਉਹਨ ਬਿਕਰਮਜੀਤ ਦੇ ਖਿਲਾਫ ਇਹ ਕਾਰਵਾਈ ਕੀਤੀ ਜਾ ਰਹੀ ਆ ਇੱਥੇ ਕਹਿੰਦੇ ਇੱਥੇ ਕਹਿੰਦੇ ਇਹ ਬੇਈਮਾਨ ਲੋਕ ਨੇ ਇੱਥੇ 도ਗਲੀ ਨੀਤੀ ਹੋ ਗਈ ਨਾ ਉਥੇ ਬੀਜੇਪੀ ਜਦੋਂ ਇਹਨਾਂ ਨੂੰ ਫੜਦੀ ਆ ਵੱਡੇ ਵੱਡੇ ਘਟਾਲਿਆਂ 'ਚ ਕਹਿੰਦੇ ਹਮ ਕਟੜ ਇਮਾਨਦਾਰ ਆ ਹਮਾਰੇ ਸਾਥ ਬਦਲਾਖੋਰੀ ਕਰ ਰਹੀ ਬੀਜੇਪੀ ਤੇ ਪੰਜਾਬ ਦੇ ਵਿੱਚ ਕਹਿੰਦੇ ਆ ਕਿ ਅਸੀਂ ਜਿਹੜੇ ਵਿਰੋਧੀਆਂ ਨੂੰ ਬਿਜ਼ਨਸ ਤੇ ਪੁਲਿਸ ਰਾਹੀਂ ਗ੍ਰਿਫਤਾਰ ਕਰ ਰਹੇ ਆ ਇਹ ਸਾਰੇ ਬੇਈਮਾਨ ਲੋਕ ਨੇ ਮਤਲਬ ਕੱਲੇ ਤੁਸੀਂ ਸਾਫ ਸੁਥਰੇ ਦੁੱਧ ਤੋਤੇ ਰਹੇ ਕਦੀ ਘਟਾਰੂ ਚੱਕ ਦੇ ਖਿਲਾਫ ਕੋਈ ਐਕਸ਼ਨ ਲਿਆ ਵਾ ਉਦੀ ਪੂਰੀ ਵੈਰੀਫਾਈਡ ਵੀਡੀਓ ਗਵਰਨਰ ਪੰਜਾਬ ਨੇ ਫੋਰੈਂਸਿਕ ਲੈਬ ਤੋਂ ਤੁਹਾਡੇ ਕੋਲ ਪਈ ਆ ਆਉਣ ਵਾਲੇ ਸਮੇਂ ਸਰਕਾਰਾਂ ਸਾਰੇ ਮੁਕਦਮੇ ਖੋਲਣ ਗਿਆ ਕਦੀ ਸਰਾਰੀ ਦੇ ਖਿਲਾਫ ਐਕਸ਼ਨ ਲਿਆ ਕਦੀ ਸਰਬਜੀਤ ਕੌਰ ਮਾਨੂੰਕੇ ਦੇ ਖਿਲਾਫ ਐਕਸ਼ਨ ਲਿਆ ਜਨੇ ਐਨ ਆਰ ਆਈ ਦੀ ਕੋਠੀ ਨਜਾਇਜ਼ ਕਬਜ਼ਾ ਕੀਤਾ ਸੀ ਕਦੀ ਲਾਲਜੀਤ ਭੁੱਲਰ ਦੇ ਬਾਰੇ ਜਿਸ ਨੇ ਹੁਣ ਇੱਕ ਬਹੁਤ ਅੱਛਾ ਐਨ ਆਰ ਆਈ ਪਰਿਵਾਰ ਉਦੀ ਜ਼ਮੀਨ ਤੇ ਨਜਾਇਜ਼ ਕਬਜ਼ਾ ਕੀਤਾ ਉਹ ਵਿਚਾਰੀ ਠੋਕਰਾਂ ਖਾਂਦੀ ਫਿਰਦੀ ਇੱਕ ਔਰਤ ਬਾਹਰੋਂ ਆਣ ਕੇ ਸ਼ਾਇਦ ਕੈਨੇਡਾ ਤੋਂ ਆ ਕੇ ਇੱਥੇ ਜਾਂ ਅਮਰੀਕਾ ਤੋਂ ਆਣ ਕੇ ਇੱਥੇ ਲੜ ਰਹੀ ਹੈ ਵਿਚਾਰੀ ਕਦੀ ਲਾਲਜੀਤ ਭੁੱਲਰ ਦੇ ਖਿਲਾਫ ਕੋਈ ਵਿਜੀਲੈਂਸ ਦੀ ਜਾਂਚ ਕੀਤੀ ਜਾਂ ਤੁਹਾਡੇ ਐਮ.ਐਲ.ਏ. ਮਤਲਬ ਸੌਰੀ ਟੂ ਸੇ ਤੁਸੀਂ ਆਪੇ ਕਹਿੰਦੇ ਕਿ ਸਧਾਰਨ ਘਰਾਂ ਦੇ ਮੁੰਡੇ ਨੇ ਹੁਣ ਦੋ-ਦੋ ਕਿੱल्ल्या ਦੀ ਚਾਰ-ਚਾਰ ਕਿੱल्ल्या ਦੀ 6-6 ਕਿੱल्ल्या ਦੀ ਕੋਠੀਆਂ ਬਣ ਰਹੀਆਂ ਨੇ ਔਰ ਸਾਰੇ ਐਮ.ਐਲ.ਏ. ਨੇ ਪੰਜਾਬ ਦੇ ਵਿੱਚ ਵੱਡੇ ਪੱਦਰ ਦੇ ਉੱਤੇ ਪ੍ਰਾਪਰਟੀ ਬਣਾਤੀ ਕਦੀ ਕਿਸੇ ਨੇ ਵਿਜੀਲੈਂਸ ਉਹਨਾਂ ਵੱਲ ਜਾਂਚ ਕਰਨ ਦੀ ਕੋਸ਼ਿਸ਼ ਕੀਤੀ ਕਦੇ ਨਹੀਂ ਕੀਤੀ ਔਰ ਸਾਰੇ ਪੰਜਾਬ ਦੇ ਥਾਣਿਆਂ 'ਚ ਸਾਰੇ ਪੰਜਾਬ ਦੀ ਤਹਿਸੀਲਾਂ ਦੇ ਵਿੱਚ ਲੋਕਾਂ ਦੀ ਦਰਜਾ ਬਰ ਦਰਜਾ ਲੁੱਟ ਹੋ ਰਹੀ ਆ ਹਰ ਸਰਕਾਰੀ ਦਫਤਰ ਦੇ ਵਿੱਚ ਰੱਜ ਕੇ ਅਫਸਰ ਜਿਹੜੇ ਨੇ ਉਹ ਭ੍ਰਿਸ਼ਟਾਚਾਰ ਕਰ ਰਹੇ ਉਹਨਾਂ ਦੇ ਖਿਲਾਫ ਕਿਸੇ ਨੇ ਕੋਈ ਐਕਸ਼ਨ ਨਹੀਂ ਲੈਣਾ। ਔਰ ਬਹੁਤ ਸਾਰੇ ਇਲਜ਼ਾਮ سنگੀਨ ਸੀਰੀਅਸ ਇਹਨਾਂ ਸਾਰੀ ਆਮ ਆਦਮੀ ਪਾਰਟੀ ਦੇ ਲੋਕਾਂ ਦੇ ਉੱਤੇ ਲੱਗੇ ਲੇਕਿਨ ਕਿਸੇ ਦੇ ਖਿਲਾਫ ਨਹੀਂ ਕੀਤੀ।